ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨਾ ਜਦੋਂ ਕੋਈ ਵੀ ਇਨਸਾਨ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਤੇ ਸਾਨੂੰ ਬਹੁਤ ਦੁੱਖ ਲੱਗਦਾ। ਵੈਸੇ ਤਾਂ ਇਨਸਾਨ ਨਹੀਂ ਹੁੰਦਾ ਉਹ, ਜੋ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਹੁੰਦਾ, ਉਹਦੀ ਬੇਅਦਬੀ ਕਰਦਾ, ਉਹ ਸ਼ੈਤਾਨ ਹੁੰਦਾ, ਕਿਉਂਕਿ ਉਹਦੇ ਵਿੱਚੋਂ ਇਨਸਾਨੀਅਤ ਆ ਜਿਹੜੀ ਉਹ ਮਰ ਜਾਂਦੀ ਆ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਸਾਂ, ਜਿਹੜੇ ਦਸੇ ਗੁਰੂ ਆ ਸਾਡੇ, 15 ਭਗਤ ਸਾਹਿਬਾਨ, 11 ਭੱਟ ਸਾਹਿਬਾਨ, ਚਾਰ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਇਹ। ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਜਿੰਨਾ ਵੀ ਕਹਿ ਦਈਏ ਓਨਾ ਹੀ, ਜਿੰਨਾ ਸਤਿਕਾਰ ਹੋ ਜੇ ਇਹਨਾਂ ਦਾ ਓਨਾ ਹੀ ਘੱਟ ਆ। ਪਰ ਜਦੋਂ ਕੋਈ ਇਹੋ ਜਿਹੀ ਦੁਰਘਟਨਾ ਵਾਪਰਦੀ ਹੈ, ਸਾਨੂੰ ਦੁੱਖ ਲੱਗਦਾ, ਕਿਉਂਕਿ ਅਸੀਂ ਆਸ਼ਿਕ ਆਂ ਉਹਨਾਂ ਦੇ। ਪਰ ਮੈਂ ਇੱਕ ਵੀਡੀਓ ਦੇਖੀ ਕੱਲ੍ਹ ਫੇਸਬੁੱਕ ਤੇ, ਇਹਨਾਂ ਬਾਰੇ ਪਤਾ ਨਹੀਂ ਕਿਉਂ ਜਿਹੜੇ ਧਰਮ ਦੇ ਠੇਕੇਦਾਰ ਆ, ਜਿਨ੍ਹਾਂ ਨੇ ਠੇਕਾ ਲਿਆ ਧਰਮ ਦਾ, ਸ਼ਾਇਦ ਕੋਈ ਗਰੀਬੜਾ ਜਿਹਾ ਬੰਦਾ ਜੇ ਕੋਈ ਦੁਕਾਨ ਤੇ ਦਮਾਲਾ ਬੰਨ੍ਹ ਕੇ ਨਾਈ ਦੀ ਦੁਕਾਨ ਤੇ ਜਾ ਵੜਦਾ, ਉਹਦੇ ਘਰ ਤੱਕ ਉਹਨੂੰ ਮਾਰਨ ਜਾਂਦੇ ਆ। ਕਹਿੰਦੇ ਆ ਤੁਸੀਂ ਬੇਅਦਬੀ ਕੀਤੀ, ਇਹ ਗੁਰੂ ਦੀ ਦਸਤਾਰ ਆ। ਤੇ ਜਿਹੜੀ ਮੈਂ ਵੀਡੀਓ ਦੇਖੀ ਹੈ ਕੱਲ੍ਹ, ਉਹ ਦੱਸਣ ਜਾ ਰਿਹਾ ਵੀ ਉਹਦੇ ਵਿੱਚ ਕੀ ਵੇਖਿਆ ਮੈਂ, ਕੀ ਵੇਖਿਆ। ਇਹਨਾਂ ਬਾਰੇ ਪਤਾ ਨਹੀਂ ਕਿਉਂ ਮੂੰਹ ਬੰਦ ਇਹਨਾਂ ਦੇ। ਉਹ ਸ਼ਾਇਦ ਚਿੱਟੇ ਪਰਨੇ ਬੰਨ੍ਹਦੇ ਆ, ਕੰਨ ਰੱਖਦੇ ਆ ਨੰਗੇ। ਪਤਾ ਨਹੀਂ ਕਿਹੜੀ ਉਹ ਸੰਸਥਾ ਤੇ ਕੀ ਕੁਛ ਹੈਗਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਨਾਲ ਉਹਨਾਂ ਦੇ ਇੱਕ ਆਸਣ ਲਾ ਕੇ ਉਹਨਾਂ ਦਾ ਜਿਹੜਾ ਬੰਦਾ ਬੈਠਾ ਹੁੰਦਾ ਮੋਢੀ ਉਹਨਾਂ ਦਾ। ਫਿਰ ਅਰਦਾਸ ਦੇ ਵਿੱਚ ਉਹ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ 11ਵੇਂ ਗੁਰੂ ਮੰਨਦੇ ਹਾਂ, ਤੇ ਉਹ 11ਵੇਂ, 12ਵੇਂ, 13ਵੇਂ ਗੁਰੂ ਆ ਗੁਰੂ ਰਾਮਦਾਸ, ਵਾਹਿਗੁਰੂ ਰਾਮ ਸਿੰਘ ਜੀ, 13ਵੇਂ ਗੁਰੂ ਜਗਜੀਤ ਸਿੰਘ ਜੀ, ਇਹ ਨਾਂ ਲੈ ਕੇ ਅਰਦਾਸ ਦੇ ਵਿੱਚ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਗੁਰੂ ਸਾਹਿਬ ਦਾ ਉਹ ਆਦਰ ਕਰਦੇ ਆ, ਉਹ ਤਾਂ ਬਹੁਤ ਵੱਡਾ ਨਿਰਾਦਰ ਆ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਤਖਤ ਕਿਸੇ ਦਾ ਲੱਗ ਹੀ ਨਹੀਂ ਸਕਦਾ। ਸੋ ਸਾਨੂੰ ਦਸਵੇਂ ਪਾਤਸ਼ਾਹ ਨੇ ਜਦੋਂ ਨੰਦੇੜ ਸਾਹਿਬ, ਹਜ਼ੂਰ ਸਾਹਿਬ ਸਾਨੂੰ ਸਿੱਖਿਆ ਦਿੱਤੀ ਹੈ ਮਹਾਰਾਜ ਨੇ ਕਿ ਸਾਰੇ ਹੀ ਸਿੱਖਾਂ ਨੂੰ ਹੁਕਮ ਦਿੱਤਾ ਉਦੋਂ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸੋ ਸਾਡੇ ਜਿਹੜੇ ਗੁਰੂ ਆ, ਸਾਡੇ ਜਿਹੜੇ ਮਹਾਂਪੁਰਸ਼ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਆ, ਤੇ ਉਹ ਪਤਾ ਨਹੀਂ ਕਿਉਂ 12ਵੇਂ 13ਵੇਂ ਗੁਰੂ ਉਹਨਾਂ ਬਾਰੇ ਜਦੋਂ ਅਰਦਾਸ ਕਰਦੇ ਉਦੋਂ ਵੀ ਕੱਲ੍ਹ ਉਹ ਇੱਕ ਆਖੀ ਜਾਵੇ, 12ਵੇਂ ਗੁਰੂ ਦਾ ਨਾਂ ਜਾਣਦੇ ਹੋ ਤੁਸੀਂ? ਉਹ ਸੰਗਤ ਜਿਹੜੇ ਮੂਹਰੇ ਬੈਠੇ ਸੀ ਭੇਡਾਂ, ਉਹ ਕਹਿੰਦੀਆਂ ਨਹੀਂ। ਫਿਰ ਉਹਨਾਂ ਨੇ ਦੱਸਿਆ। ਸੋ ਸਾਨੂੰ ਸਾਰਿਆਂ ਨੂੰ ਹੀ ਸੁਚੇਤ ਹੋਣਾ ਚਾਹੀਦਾ ਤੇ ਜਿਹੜੇ ਧਰਮ ਦੇ ਠੇਕੇਦਾਰ ਆ, ਉਹਨਾਂ ਨੂੰ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।